ਦੁੱਧ ਦੇਣਗੇ ਇਹ ਵੀ। ਸਾਡੀ ਬਹੁਤ ਮਾਰਤੀ ਹੈ ਜੀ।
ਹਾਂਜੀ, ਘੁਮਾਣ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਜੀ ਸਾਰੇ ਤੁਸੀਂ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਜੀ। ਆਪਾਂ ਆ ਗਏ ਜੀ ਬਾਹਰ। ਟਾਈਮ ਹੋ ਰਿਹਾ ਜੀ ਸਵੇਰ ਦੇ ਵੱਜ ਰਹੇ ਨੇ ਸੱਤ ਜੀ। ਰਾਤ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ, ਸਵੇਰੇ ਵੀ ਹੋਈ ਗਈ ਬਹੁਤ ਜ਼ਿਆਦਾ। ਮੀਂਹ ਬਹੁਤ ਜ਼ੋਰ ਦੀ ਆਇਆ। ਦਿਖਾਉਂਦੇ ਹਾਂ ਤੁਹਾਨੂੰ ਬਾਹਰ। ਇਹ ਆਪਣਾ ਕਿੰਨੂ ਲਾਇਆ ਹੋਇਆ ਜੀ, ਫੁੱਟਣ ਲੱਗ ਗਿਆ ਵੀ ਦੁਬਾਰੋਂ। ਅਮਰੂਦ ਆਪਣਾ ਲੱਗਿਆ ਹੋਇਆ ਜੀ, ਇੱਕ ਛੋਟਾ ਜਿਹਾ ਅਮਰੂਦ ਆਪਣਾ ਹੋਰ ਲਾਇਆ ਹੋਇਆ ਜੀ ਉਰੇ। ਆਪਣੇ ਬਾਹਰਲੀ ਸਾਈਡ ਫਰੂ ਫਲਾਂ ਵਾਲੇ ਆਪਣੇ ਪੌਦੇ ਲਾਏ ਹੋਏ ਨੇ ਜੀ ਸਾਰੇ। ਬੱਚੇ ਜਾ ਰਹੇ ਨੇ ਜੀ ਸਕੂਲ। ਪੇਪਰ ਹੈ ਪੁੱਤ ਅੱਜ?
ਹਾਂ ਜੀ, ਸਾਇੰਸ
ਸਾਇੰਸ ਦਾ, ਠੀਕ ਹੈ। ਇਹ ਆਪਣੇ ਔਲੇ ਦਾ, ਆਪਣੇ ਔਲੇ ਦਾ ਵੀ ਬੂਟਾ ਲੱਗਿਆ ਹੋਇਆ। ਦੇਖੋ ਇਸ ਵਾਰ ਔਲੇ ਲੱਗਦੇ ਨੇ ਕਿ ਨਾ, ਹੁਣ ਪਰ ਇਹਨੂੰ ਇੱਕ ਵਾਰ ਵੀ ਨਹੀਂ ਲੱਗੇ ਹਲੇ ਔਲੇ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਅੰਦਰ। ਮੀਂਹ ਤਾਂ ਬਹੁਤ ਜ਼ਿਆਦਾ ਪਿਆ, ਪਾਣੀ ਖੜਿਆ ਸੜਕ ਤੇ ਵੀ। ਠੰਡੀ ਠੰਡੀ ਚੱਲ ਪਈ ਹਵਾ। ਚਲੋ ਜੀ, ਆਪਾਂ ਆ ਗਏ ਹੁਣ ਅੰਦਰ। ਗੱਡੀ ਵੀ ਧੋਤੀ ਗਈ ਆਪਣੀ ਮੀਂਹ 'ਚ। ਚੱਲਦੇ ਹਾਂ ਜੀ ਆਪਾਂ ਹੁਣ ਅੰਦਰ ਨੂੰ। ਅੰਦਰ ਗਰਮੈਸ਼ ਜਿਹੀ ਹੋਈ ਪਈ ਆ, ਬਾਹਰ ਮੌਸਮ ਬਹੁਤ ਵਧੀਆ। ਆਪਾਂ ਪੀਂਦੇ ਹਾਂ ਜੀ ਹੁਣ ਚਾਹ।
ਦਿਲਪ੍ਰੀਤ ਪਿਆ ਆਪਣਾ ਹਲੇ ਸੁੱਤਾ। ਹਾਂਜੀ, ਆਪਣੇ ਚਾਹ ਵੀ ਪੀ ਲਈ। ਆਪਾਂ ਸੋਚਿਆ ਵੀ ਕੰਬਲ ਦੀ ਤਹਿ ਮਾਰ। ਦਿਲਪ੍ਰੀਤ, ਛੱਡ ਪਈ ਦੂਏ ਦੀ ਤਾਂ। ਚੱਲ ਆਏ, ਉੱਠ ਪੁੱਤ।
ਕਿੰਨੇ ਵੱਜ ਗਏ?
ਟਾਈਮ ਵੱਜ ਗਏ ਸਾਢੇ ਅੱਠ ਹੋਣ ਵਾਲੇ। ਗੀਜ਼ਰ ਲਾਵਾਂ ਜੇ ਨਹਾਉਣਾ ਹੈ?
ਹੂੰ।
ਹੁਣ ਨਹਾ ਲੈ, ਫਿਰ ਪੜ੍ਹਨ ਬੈਠੇਗਾ। ਦਿਲਪ੍ਰੀਤ, ਉੱਠ ਪੁੱਤ। ਦੇਖੋ ਕਿੰਨੀ ਮਿੱਟੀ ਹੋ ਗਈ ਮੀਂਹ ਨਾਲ। ਜਿਹੜਾ ਉੱਪਰ ਕੱਪੜਾ ਨਾ, ਇਹਦੇ ਉੱਤੇ ਗਰਦ ਪਈ ਹੁੰਦੀ ਹੈ, ਸਾਰਾ ਧੋਤਾ ਜਾਂਦਾ ਮੀਂਹ 'ਚ। ਆਪਾਂ ਪਹਿਲਾਂ ਪਿਛਲਾ ਪਿਛਲੇ ਵਿਹੜੇ ਨੂੰ ਧੋਨੇ ਆ, ਫੇਰ ਕਰਾਂਗੇ ਆਪਾਂ ਮੂਹਰੇ ਕੰਮ ਹੋਰ। ਹੋ ਗਈਆਂ ਬਿੰਦੂਆਂ ਤੇ ਵੀ ਮਾਰਦੀ ਸ਼ੀਸ਼ਿਆਂ ਤੇ ਵੀ ਨਾ ਮੀਂਹ ਦੇ ਛਿੱਟੇ ਪੈ ਜਾਂਦੇ ਨੇ।
ਹਾਂਜੀ, ਆਪਾਂ ਨੇ ਪਿੱਛੇ ਤੋਂ ਗੈਲਰੀ ਧੋਤੀ ਜੀ, ਹੁਣ ਆਪਾਂ ਚੱਲਦੇ ਆਂ ਅੰਦਰ। ਹੁਣ ਆਪਾਂ ਇੱਥੇ ਝਾੜੂ ਲਾ ਦਈਏ। ਜਿੰਨਾ ਕੁ ਗਿੱਲਾ ਉਨੇ ਕੁ 'ਚ ਆਪਾਂ ਪਾਣੀ ਪਾ ਕੇ ਧੋ ਦਾਂਗੇ, ਜਿੰਨਾ ਸੁੱਕਾ ਉਹ 'ਚ ਆਪਾਂ ਝਾੜੂ ਮਾਰ ਦਈਏ। ਇੱਧਰੋਂ ਆਪਾਂ ਧੋ ਦਾਂਗੇ। ਧੁੱਪ ਚੜ੍ਹ ਗਈ ਹੁਣ ਤਾਂ ਵਧੀਆ ਨਾ, ਮੈਂ ਸਾਰਾ ਸੁੱਕ ਜੂਗਾ ਵਿਹੜਾ ਵੀ। ਹੁਣ ਤਾਂ ਹਵਾ ਵੀ ਚੱਲ ਰਹੀ ਹੈ, ਕਦੇ ਬੱਦਲਵਾਈ ਹੋ ਜਾਂਦੀ, ਕਦੇ ਧੁੱਪ ਚੜ ਜਾਂਦੀ ਹੈ।
ਦਸ ਕੁ ਮਿੰਟਾਂ 'ਚ ਧੋਤਾ ਜਾਊਗਾ। ਚਲੋ ਫਿਰ ਆਪਾਂ ਪੋਚਾ ਮਾਰ ਦਾਂਗੇ ਬੈਂਪਰ ਮਾਰ ਕੇ। ਅੰਦਰੋਂ ਸਫਾਈ ਆਪਾਂ ਸਾਰੀ ਸਫਾਈ ਰੋਟੀ ਖਾ ਕੇ ਫਿਰ ਕਰਾਂਗੇ, ਇੰਨੇ ਆਪਣਾ ਸਾਰਾ ਬਾਹਰੋਂ ਨਿਬੜ ਜੂਗਾ ਕੰਮ। ਕਲੀ ਕਲੀ ਜੀ ਉਈਓ ਲੱਗੀ ਜਾਂਦੀ ਆਲੇ ਦੁਆਲੇ ਰੰਗ ਜਿਹਾ ਸਾਰਾ। ਚਲੋ ਸਾਫ਼ ਜੀ ਹੋ ਗਈ, ਰੇਤਾ ਜਿਹਾ ਲੈ ਗਿਆ। ਚੱਲ ਸੁੱਕੀ ਲੀਰ ਮਾਰ ਦਾਂਗੇ ਉੱਪਰ ਆਪਾਂ, ਫਿਰ ਇਹਦੇ ਸ਼ੀਸ਼ਿਆਂ ਤੇ ਦਾਗ ਜੇ ਨਹੀਂ ਪੈਣਗੇ। ਗੇਟਾਂ ਤੋਂ ਵੀ ਲਾ ਦਈਏ ਆਪਾਂ ਮਿੱਟੀ ਜੀ। ਮੀਂਹ ਆ ਤਾਂ ਜਾਂਦਾ, ਪਰ ਮੀਂਹ ਕੰਮ ਬਹੁਤ ਵਧਾ ਜਾਂਦਾ। ਹਾਂਜੀ, ਮੌਸਮ ਅੱਜ ਸਾਰਾ ਦਿਨ ਖਰਾਬ ਹੀ ਰਿਹਾ ਜੀ, ਬਹੁਤ ਹਵਾ ਚੱਲ ਰਹੀ ਹੈ। ਆਪਾਂ ਹੁਣ ਜਾਂਦੇ ਹਾਂ ਜੀ ਧਾਰ ਕੱਢਣ ਜੀ। ਟਾਈਮ ਹੋ ਗਿਆ ਜੀ ਸ਼ਾਮ ਦਾ। ਬੱਦਲਵਾਈ, ਮੌਸਮ ਖਰਾਬ ਹੈ ਜੀ ਬਿਲਕੁਲ, ਬੱਦਲਵਾਈ ਪੂਰੀ ਹੋਈ ਪਈ ਹੈ, ਮੀਂਹ ਨਾ ਪੈਣ ਲੱਗ ਜੇ ਜੀ। ਆਪਾਂ ਚੱਲਦੇ ਹਾਂ ਜੀ ਹੁਣ ਪਿੰਡ, ਉੱਥੇ ਤੋਂ ਆਪਾਂ ਲੈ ਕੇ ਆਉਂਦੇ ਹਾਂ ਜੀ ਧਾਰ ਕੱਢ ਕੇ ਦੁੱਧ, ਤੁਹਾਨੂੰ ਦਿਖਾਉਂਦੇ ਹਾਂ ਜੀ।
ਇਹਦੇ ਵਿੱਚ ਦੀ ਲੰਘਾ ਦੀ ਜੜ ਚੋਂ ਵੱਢ ਕੇ। ਵਿੱਚ ਦੀ ਸੂਈ ਲੰਘਾ ਨਹੀਂ ਲੰਘ ਰਿਹਾ ਅੱਖਾਂ ਵਿੱਚ।
ਹਾਂਜੀ, ਹੁਣ ਆਪਾਂ ਪਹੁੰਚ ਗਏ ਜੀ ਪਿੰਡ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਆਪਾਂ ਧਾਰ ਕੱਢਾਂਗੇ ਮੱਝਾਂ ਦੀ। ਫਿਰ ਭੈਣ ਆਪਾਂ ਧਾਰ ਪੰਜ ਵਜੇ, ਠੀਕ ਹੈ।
ਪੰਜ ਵਜੇ।
ਟਾਈਮ ਹਲੇ ਰਹਿੰਦਾ ਦਸ ਮਿੰਟ ਪਏ ਨੇ। ਮੌਸਮ ਅੱਜ ਹਨਾ ਕਿੰਨਾ ਖਰਾਬ ਹੋ ਰਿਹਾ ਸਵੇਰ ਦਾ।
ਖਰਾਬ।
ਤੂੰ ਮੇਰੇ ਕਿਆ ਬਣਾਉ ਚਾਹ?
ਰਾਤ ਕਿੰਨਾ ਕੁ ਮੀਂਹ ਪਿਆ ਸੀ ਵੀਰੇ?
ਵਧੀਆ ਤੀ ਰਾਤ ਦਾ।
ਮੀਂਹ ਵਧੀਆ ਸੀ। ਦੁੱਗਾ ਕਿ ਨਹੀਂ ਭੈਣ, ਸਾਰੇ ਠੀਕ ਠਾਕ?
ਹਾਂ, ਸਭ ਠੀਕ ਠਾਕ।
ਚਲੋ, ਬਲਿਆਲ ਤੋਂ ਨਹੀਂ ਆਇਆ ਫੋਨ ਕਦੇ?
ਹੂੰ।
ਜੋਗੀ ਦਾ ਕਦੇ ਆਇਆ ਨੀ? ਬੀਜੀ ਨੇ ਕੁਛ ਸਕੂਲ ਕਰਕੇ।
ਕੱਟੇ ਕਰਦਾ ਕੱਟੇ ਕਰਦਾ।
ਹਾਂ, ਹੁਣ ਪੇਪਰ ਵੀ ਚੱਲ ਰਹੇ ਨੇ ਨਾ ਜਵਾਕਾਂ ਦੇ, ਬੀਜੀ ਨੇ।
ਦਿਲਪ੍ਰੀਤ ਦੇ ਪੇਪਰ ਵਧੀਆ ਹੋ ਗਏ?
ਹਾਂ, ਪੇਪਰ ਇਹਦਾ ਹੁਣ ਪਰਸੋਂ ਨੂੰ ਆ ਪੇਪਰ ਇੱਕ, ਤੇ ਆਹ ਦੂਆ ਪੇਪਰ।
ਹੁਣ ਟੋਕਾ ਕਰਨ ਲੱਗਿਆ ਮੈਂ, ਫਿਰ ਤੋਂ ਬਾਅਦ ਘਰੇ ਜਾਵਾਂਗੇ, ਇਹ ਤੋਂ ਬਾਅਦ ਵਿਹਲੇ। ਚਲੋ ਕੰਮ ਨਿਬੜ ਗਿਆ ਆਪਣਾ ਟੋਕਾ ਕਰਕੇ। ਠੀਕ ਹੈ, ਸਟਾਰਟ ਹੋ ਗਿਆ। ਠੀਕ ਹੈ, ਹੌਲੀ ਹੌਲੀ ਚੱਲਦਾ ਥੋੜਾ ਜਿਹਾ ਆਪਣਾ ਥੋੜਾ ਜਿਹਾ ਹਿਸਾਬ ਨਾਲ ਆਉਂਦਾ ਇਹਨੂੰ।
ਹੂੰ।
ਆ ਦੇਖ, ਇਹ ਤੇਜ਼ ਨਹੀਂ ਹੁੰਦਾ ਹੈਗਾ।
ਓਏ ਨਾ ਗਿਰਜੀ ਤੂੰ।
ਉਹ ਕੀ ਹੋਣਾ ਪਤਾ ਨਹੀਂ ਕਿਹੜੀ ਭੱਜ ਰਹੇ ਇਹ ਨਾ ਨਾ ਜਾਂਦੀ
ਓ।
ਆਏ ਨਾ ਟੱਕ ਕੋਈ ਆਪੋ ਨਹੀਂ ਉਹ ਇਹ ਐਂ ਕਰਦਾ ਆਪਣਾ ਥੋੜਾ ਜਿਹਾ ਸਿੱਧਾ ਜਾਂਦਾ ਆ, ਆਪੇ ਹੌਲੀ ਹੋ ਜਾਂਦਾ ਹੈ। ਆਪੇ ਹੌਲੀ ਕਰਦੇ ਮਹਾਰਾਜ ਥੋੜਾ ਜਿਹਾ ਕਰ।
ਇਹ ਜਵਾਕ ਕਹਿੰਦਾ ਦਵਾਈ।
ਵੱਜ ਗਏ ਜੀ ਪੰਜ। ਆਪਣੇ ਘਰ ਦੇ ਨਾਲ ਹੀ ਹੈ ਜੀ, ਬਸ ਇੱਕ ਘਰ ਛੱਡ ਕੇ ਦੂਜਾ ਘਰ ਆਪਣਾ ਡੰਗਰਾਂ ਵਾਲਾ।
ਹਾਂਜੀ, ਆਪਾਂ ਪਾਉਣੇ ਦਾਣਾ, ਵਧੀਆ ਦਾਣਾ ਖਾ ਕੇ ਦੁੱਧ ਦੇਣਗੇ। ਇਹ ਵੀ ਵਿਚਾਰੇ ਪਸ਼ੂ ਨੇਗੇ, ਖਾ ਕੇ ਦੇਣਗੇ ਦੁੱਧ।
ਸਰੋਂ ਦੀ ਖਲ ਵੀ ਪਈ ਹੋਣੀ ਆਪਣੇ ਕਿ ਮੁੱਕ ਗਈ?
ਪਈ ਹੈ। ਹਾਂਜੀ, ਹੁਣ ਆਪਾਂ ਕੱਢਦੇ ਹਾਂ ਜੀ ਧਾਰ।
ਪਹਾੜੇ ਤੇ ਮਿਲਦੀ ਹੈ ਇਹ?
ਇਹ ਸਾਡੀ ਮੈਂਸ ਮਿਲਦੀ ਹੈ ਜੀ ਪਹਾੜੇ ਤੇ। ਥੋੜਾ ਦਾਣੇ ਦਾ ਵੱਧ ਲਾਲਚ ਕਰਦੀ ਹੈ। ਆਪਣੇ ਘਰ ਦੇ ਕੰਮ ਦਾ ਕੋਈ ਡਰ ਨਹੀਂ ਹੁੰਦਾ ਜੀ।
ਹਾਂ,
ਧਾਰਾਂ ਵੀ ਕੱਢਦੇ ਆ, ਪਾਥੀਆਂ ਵੀ ਪੱਥਦੇ ਆ ਜੀ, ਅਸੀਂ ਸਾਰੇ ਕੰਮ ਕਰਦੇ ਹਾਂ। ਜੇ ਕੰਮ ਕਰਾਂਗੇ ਤਾਂ ਹੀ ਖਾਵਾਂਗੇ।
ਨਾਲੇ ਆਪਣੇ ਘਰ ਦੇ ਕੰਮ ਦਾ ਕੀ ਡਰ ਹੈ।
ਘਰ ਦੇ ਕੰਮ ਦਾ ਕੋਈ ਡਰ ਨਹੀਂ।
ਹਮ। ਸਾਡੀ ਬਹੁਤ ਮਾਰਤੀ ਹੈ ਜੀ, ਚਾਰ ਪੰਜ ਕਿਲੋ ਦੁੱਧ ਦਿੰਦੀ ਹੈ ਜੀ ਇੱਕ ਟਾਈਮ ਦਾ। ਕੱਢ ਲਈ ਤੇ ਹੁਣ ਆਪਾਂ ਆਪਣਾ ਦੁੱਧ ਕੇਨੀ ਚ ਪਾ ਲਈਏ, ਫਿਰ ਆਪਾਂ ਚੱਲਦੇ ਆਂ ਜੀ ਆਪਣੇ ਘਰਾਂ। ਆਪਾਂ ਬਾਲਟੀ ਵੀ ਕਰ ਦਈਏ ਸਾਫ਼ ਜੀ।
ਹਾਂਜੀ, ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ ਜੀ। ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕੱਲ੍ਹ ਨੂੰ ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਨਾਲ ਹੋਰ ਜੀ।